ਜਿਹੜੇ ਰਾਹ ਉਹਨਾਂ ਨੇ ਵਿਖਾਏ ਹੁੰਦੇ ਆ, ਫਿਰ ਉਹਨਾਂ ਰਾਹਾਂ ਤੇ ਹੀ ਲਿਆ ਕੇ ਚਿਤਾ ਤੇ ਬਹਾਈਦਾ ਉਹਨਾਂ ਨੂੰ। ਫਰੀਦਕੋਟ ਤੋਂ ਜਦੋਂ ਅਸੀਂ ਆ ਰਹੇ ਸੀ ਤਾਂ ਮੈਂ ਕਿਹਾ ਆਹ ਰਾਹ ਉਹਨਾਂ ਦੇ ਕਰਕੇ ਮੈਨੂੰ ਵੇਖਣ ਨੂੰ ਮਿਲੇ ਸੀਗੇ।
ਕਿਹੜੀ ਗੱਲ ਹਮੇਸ਼ਾ ਯਾਦ ਰਹੇਗੀ ਮਾਤਾ ਜੀ?
ਸੋ ਮਾਤਾ ਦਾ ਕੀ ਨਹੀਂ ਯਾਦ ਹੁੰਦਾ, ਸਾਰਾ ਕੁਝ ਵਜੂਦ ਹੀ ਮਾਤਾ ਦਾ ਹੁੰਦਾ। ਤਾਂ ਇੱਕ
ਕਿੰਨੇ ਟਾਈਮ ਤੋਂ ਬਿਮਾਰ ਸੀਗੇ ਜੀ?
ਪਾਰਕਿੰਸਨ ਸੀ ਜੀ ਉਹਨਾਂ ਨੂੰ, ਕਾਫੀ ਸਾਲਾਂ ਤੋਂ, ਅੱਠ ਨੌਂ ਸਾਲ ਤੋਂ ਸੀ, ਤੇ ਬਸ ਫਿਰ ਹੁਣ ਜਾ ਕੇ ਫਾਈਨਲੀ।
ਬੱਚਿਆਂ ਨਾਲ ਕਾਫੀ ਮੋਹ ਸੀਗਾ ਜੀ, ਬਹੁਤ ਭਾਵੁਕ ਹੋ ਰਹੇ ਸੀਗੇ ਤਿੰਨੋਂ ਜਣੇ।
ਇਹ ਇਹ ਸਾਡਾ ਟ੍ਰੈਡੀਸ਼ਨ ਹੈ ਜੀ, ਇਹ ਸਾਡਾ ਕਲਚਰ ਹੈ ਆ। ਜਿੰਨਾ ਚਿਰ ਤੁਸੀਂ ਮਿੱਟੀ ਨਾਲ, ਆਪਦੇ ਬਜ਼ੁਰਗਾਂ ਨਾਲ, ਬੱਚਿਆਂ ਨਾਲ ਮੋਹ ਨਹੀਂ ਪਾਉਂਗੇ, ਤੁਸੀਂ ਇਹਨੂੰ ਜਿਉਂਦਾ ਨਹੀਂ ਰੱਖ ਸਕਦੇ।
ਪਿੰਡ ਦੇ ਲੋਕ ਵੀ ਬੜੇ ਭਾਵੁਕ ਹੋ ਰਹੇ ਨੇ, ਕਾਫੀ ਪਿਆਰ।
ਉਹ ਸਾਰਿਆਂ ਨਾਲ ਰਿਸ਼ਤਾ ਉਹੀ ਸੀਗਾ ਨਾ ਜੀ, ਰਿਸ਼ਤਾ ਤਾਂ ਇਹੀ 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 ਸਾਡਾ ਪੰਜਾਬੀਅਤ ਹੈ ਜਾਂ ਭਾਈਚਾਰਾ ਸਾਡਾ, ਹੋਰ ਕੀ ਹੈ ਸਾਡਾ।
ਦੋ ਲਫ਼ਜ਼ ਮਾਂ ਦੇ ਲਈ।
ਮਾਂ ਦੇ ਲਈ ਤਾਂ ਜਹਾਨ ਹੁੰਦਾ ਵਰਲਡ, ਦੋ ਲਫ਼ਜ਼ ਕਾਹਦੇ ਆ, ਸਾਰਾ ਕੁਝ ਵਜੂਦ ਹੀ ਉਹਨਾਂ ਕਰਕੇ ਹੈ, ਉਹਨਾਂ ਕਰਕੇ ਹੈਗੇ ਆ। ਇਹ ਉਹਨਾਂ ਦੀ ਸਿੱਖਿਆ ਹੁੰਦੀ ਜੋ ਕਰਦੇ ਫਿਰਦੇ ਆ, ਉਹੀ ਹੈ ਸਾਰਾ ਕੁਝ ਜਹਾਨ ਹੁੰਦਾ।
ਠੀਕ ਠੀਕ।
ਪੰਜਾਬੀ ਬੋਲੀ ਦੇ ਸਿਰਮੌਰ ਕਵੀ ਸਰਦਾਰ ਬਾਬੂ ਸਿੰਘ ਮਾਨ ਮਰਾੜਾ ਵਾਲੇ, ਹਰ ਇੱਕ ਪੰਜਾਬੀ ਜਿਹੜੇ ਜ਼ਬਾਨ ਨੂੰ ਜਾਣਦੇ, ਉਹਨਾਂ ਨੂੰ ਜਾਣਦੇ। ਉਹਨਾਂ ਦੀ ਧਰਮ ਪਤਨੀ ਸਾਡੇ ਸਤਿਕਾਰਯੋਗ ਮਾਤਾ ਜੀ ਅਮਿਤੋਜ ਮਾਨ ਹੋਰਾਂ ਦੇ, ਰਵੀ ਹੋਰਾਂ ਦੇ ਮਾਤਾ ਜੀ ਇਸ ਸੰਸਾਰ ਤੋਂ ਚਲੇ ਗਏ। ਕੋਈ ਵੀ ਘਰ ਦਾ ਜੀ ਜੋ ਜਾਂਦਾ, ਸਾਰਿਆਂ ਲਈ ਵੱਡਾ ਦੁੱਖ ਹੁੰਦਾ ਹੈ, ਚਾਹੇ ਅਮਿਤੋਜ ਹੋਰੀ ਹਨ, ਚਾਹੇ ਛੋਟੇ ਬੱਚੇ ਲਾ ਲਓ, ਸਰਦਾਰ ਬਾਬੂ ਸਿੰਘ ਮਾਨ ਸਾਹਿਬ ਹੋ। ਸੋ ਦੁੱਖ ਨੂੰ ਸਾਰੇ ਭੈਣ ਭਰਾਵਾਂ ਨੇ ਵੰਡਾਇਆ, ਉਹਨਾਂ ਦਾ ਸੰਸਕਾਰ ਕਰਾਉਣਾ ਸਾਰੇ।
ਬੜਾ ਨਰਮ ਪਰਿਵਾਰ ਹੈ, ਬੜੀ ਵਧੀਆ ਸ਼ਖਸੀਅਤ ਸੀਗੇ ਮਾਤਾ ਜੀ ਦੀ।
ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਜੀ ਕਿ ਸਰਦਾਰ ਬਾਬੂ ਸਿੰਘ ਮਾਨ ਹੋਰਾਂ ਦਾ ਪਿੰਡ ਦੇ ਸਰਪੰਚ ਬਣਨ ਤੋਂ ਲੈ ਕੇ ਜੇ ਇੱਧਰਲੇ ਪਾਸੇ ਜਿੱਥੇ ਉਹਨਾਂ ਦਾ ਉਹ ਜੀਵਨ ਹੈ, ਸਿਆਸੀ ਜੀਵਨ ਵੀ ਹੈ, ਅ, ਸਮਾਜਿਕ ਜੀਵਨ ਵੀ ਹੈ, ਉਹਦੇ ਵਿੱਚ ਮਾਤਾ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ। ਜੇ ਅਮਿਤੋਜ ਹੋਰਾਂ ਦੀ ਵੀ ਅ, ਇੱਕ ਮਾਂ ਹੀ ਆਪਣੇ ਬੱਚੇ ਦਾ ਪਹਿਲਾ ਗੁਰੂ ਹੁੰਦੀ ਹੈ, ਘੜਦੀ ਹੈ, ਜੇ ਅੱਜ ਕੋਈ ਸੋਚ ਹੁੰਦੀ ਹੈ ਤਾਂ ਇਹ ਮਾਤਾ ਜੀ ਹੋਰਾਂ ਦੀ।